ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੈਲੋ, ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ ਭਾਈ ਸਾਹਿਬ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਵਧੀਆ ਜੀ, ਆਪਣਾ ਸੁਣਾਓ।
ਗੱਲ ਸੁਣੋ, ਹਾਂਜੀ, ਬਹੁਤ ਵਧੀਆ। ਤੁਸੀਂ ਬਾਬਾ Shri chand ਦੀ ਪਾਈ ਇੱਕ ਵੀਡੀਓ।
ਹਾਂਜੀ।
ਤੇ ਗੱਲ ਸੁਣੋ, ਤੇ ਕਿਸੇ ਨੂੰ ਇਸ ਗੱਲ ਦਾ ਪਹਿਲਾਂ ਪਤਾ ਨਹੀਂ ਸੀ, ਤੁਹਾਨੂੰ ਜ਼ਿਆਦਾ ਪਤਾ ਇਸ ਬਾਰੇ।
ਮੈਨੂੰ ਵੀ ਜੀ ਹੁਣ ਹੀ ਪਤਾ ਲੱਗਾ ਜੀ, ਮੈਂ ਤਾਂ ਆਪ ਹੈਰਾਨ ਹੋ ਗਿਆ ਜੀ।
ਉਹ ਤਾਂ ਹੈਗਾ, ਹੁਣ ਜਿਹੜੇ ਇਹ ਮੁੱਦੇ ਹੈਗੇ ਆ, ਜ਼ਰੂਰ ਹਿੱਸਾ ਲੈਣੇ ਆ।
ਹਾਂਜੀ।
ਇਹ ਮੁੱਦੇ ਹੈਗੇ ਆ, ਪਹਿਲਾਂ ਕਿਸੇ ਸਾਰਿਆਂ ਨੂੰ ਪਤਾ ਹੀ ਸੀਗਾ ਇਸ ਗੱਲ ਦਾ, ਤੁਹਾਨੂੰ ਜ਼ਿਆਦਾ ਥੋੜ੍ਹੀ ਪਤਾ ਲੱਗਾ ਹੁਣ।
ਪਤਾ ਨਹੀਂ ਜੀ ਮੈਨੂੰ ਤਾਂ ਹੁਣ ਪਤਾ ਲੱਗਾ ਜੀ।
ਇਹ ਗੱਲ
ਆਪ ਜੀ ਦਾ ਸ਼ੁਭ ਨਾਮ?
ਜਿਹੜਾ ਕੰਮ, ਮੇਰੀ ਗੱਲ ਸੁਣੋ, ਕੰਮ ਕਰਨ ਵਾਲਾ ਤੁਸੀਂ ਕਰਾਉਂਦੇ ਨਹੀਂ, ਸਭ ਪੁੱਠੇ ਪਾਸੇ ਤੁਰੇ ਆ ਤੁਸੀਂ।
ਆਪ ਜੀ ਦਾ ਸ਼ੁਭ ਨਾਮ ਭਾਈ?
ਬੰਦੇ ਕਿਸੇ ਦੇ ਕੋਈ ਸੰਗਤ ਦਾ ਕੋਈ ਕਿਸੇ ਦਿਲ ਖੜ ਲੈਣ ਤੋਂ ਯਾਰ, ਤੁਸੀਂ ਤਾਂ ਪਾਸਾ ਫੜ ਲਿਆ ਤੁਸੀਂ ਪੁੱਠਾ। ਜੋ ਨਿੰਦਿਆ, ਜੋ ਨਿੰਦਿਆ, ਜੋ ਨਿੰਦਿਆ, ਮਾਰੇ ਦਸਵੇਂ ਪਾਤਸ਼ਾਹ ਨੇ ਕਿਉਂ ਮਸੰਦ ਸਾੜੇ ਸੀਗੇ?
ਅੱਛਾ ਜੀ।
ਮਸੰਦ ਕਾਹਤੋਂ ਸਾੜੇ ਸੀਗੇ? ਮਸੰਦਾਂ ਵਾਲੇ ਕੰਮ ਨਾ ਕਰ ਤੁਸੀਂ, ਮਸੰਦ ਇਹ ਹੋਣੇ ਸਾਰੇ ਇਹ। ਸੋਚ ਲਓ ਤੁਹਾਡਾ ਹਾਲਾਤ ਕੀ ਬਣਨੇ ਇਹ।
ਅੱਛਾ ਜੀ, ਹੁਣ ਮੇਰੀ ਗੱਲ ਸੁਣੋ ਨਾ।
ਦੂਜੀ ਗੱਲ, ਮੇਰੀ ਗੱਲ ਸੁਣੋ, Shri chand ਨੂੰ ਐਵੇਂ ਨਹੀਂ ਸਮਝਿਆ ਕਿਤੇ ਪੁੱਠੇ ਕਰਕੇ ਸਿੱਧੇ ਮੁੜ ਕੇ ਲੱਭਣੇ ਨਹੀਂ ਕਿੱਥੇ ਜਾਣਾ ਤੁਸੀਂ।
ਆਪ ਜੀ ਦਾ ਸ਼ੁਭ ਨਾਮ ਦੱਸੋ ਜੀ। ਸ਼ੁਭ ਨਾਮ, ਸ਼ੁਭ ਨਾਮ ਦੱਸੋ ਜੀ।
ਔਰ ਦੂਜੀ ਪਹਿਲਾਂ ਮੇਰੀ ਗੱਲ ਸੁਣੋ, ਮੇਰਾ ਬਰਿੰਦਰ ਸਿੰਘ ਮੈਂ ਬੋਲਦਾ, ਮੇਰੀ ਗੱਲ ਸੁਣੋ, ਅਰਜਨ ਦੇਵ ਜੀ ਕੌਣ ਹੈ?
ਕਿੱਥੋਂ ਬੋਲ ਰਹੇ ਜੀ? ਕਿੱਥੋਂ ਬੋਲ ਰਹੇ ਹੋ?
ਪਹਿਲਾਂ ਮੈਨੂੰ ਮੈਂ ਬਾਹਰੋਂ ਬੋਲਦਾ, ਇੰਡੀਆ ਤੋਂ ਬੋਲਦਾ ਜੀ।
ਕਿੱਥੋਂ ਬੋਲ ਰਹੇ ਹੋ? ਕਿੱਥੋਂ ਬੋਲ ਰਹੇ ਹੋ? ਬਾਹਰੋਂ ਕਿੱਥੋਂ ਬੋਲਦੇ ਜੀ? ਬਾਹਰੋਂ ਕਿੱਥੋਂ ਬੋਲ ਰਹੇ ਹੋ?
ਮੈਂ ਕੁਵੈਤ ਤੋਂ ਬੋਲਦਾ।
ਕਿੱਥੋਂ?
ਕੁਵੈਤ ਤੋਂ।
ਕੁਵੈਤ ਤੋਂ ਬੋਲ ਰਹੇ ਹੋ? ਕੁਵੈਤ ਚੋਂ ਕਿਹੜੀ ਜਗ੍ਹਾ ਤੋਂ?
ਹਾਂ, ਕੁਵੈਤ ਹੀ ਤੇ ਜਗ੍ਹਾ ਕਿਹੜੀ ਤੁਹਾਨੂੰ ਪਤਾ ਤਾਂ ਹੈਗਾ ਇਹ।
ਨਹੀਂ, ਉੱਥੇ ਕੁਵੈਤ ਦੇਖੋ ਪੂਰਾ ਦੇਸ਼ ਹੈ ਨਾ, ਕੁਵੈਤ 'ਚ ਕਿਹੜੀ ਜਗ੍ਹਾ ਰਹਿੰਦੇ ਹੋ ਨਾ, ਉੱਥੇ ਦੱਸੋ ਥੋੜ੍ਹਾ।
ਅਸੀਂ ਕੁਵੈਤ ਸਿਟੀ ਰਹਿੰਦੇ ਹਾਂ।
ਹਾਂਜੀ।
ਸਿਟੀ ਰਹਿੰਦੇ, ਸਿਟੀ, ਕੁਵੈਤ ਸਿਟੀ।
ਅੱਛਾ ਜੀ, ਸਿਟੀ ਰਹਿੰਦੇ ਹੋ। ਹਾਂਜੀ, ਕਿਹੜੀ ਸਿਟੀ ਹੈ ਜੀ ਉਹ?
ਉਹ ਦੂਜੇ ਮੇਰੇ ਕੋਲ ਤਾਂ ਚਲੋ ਛੱਡੋ ਤੁਸੀਂ ਸਿਟੀ ਤੋਂ, ਤੁਹਾਨੂੰ ਦੱਸ ਦਾਂਗੇ, ਸਾਰਾ ਕੁਝ ਮਿਲ ਜਾਊਗਾ। ਪਰ ਇਹ ਗੱਲ ਮੈਂ ਦੱਸਾਂ ਵੀ ਗੁਰੂ ਨਾਨਕ ਦੀ ਵਾਕਿਆ ਤੇ ਗੁਰੂ ਅਰਜਨ ਦੇਵ ਦੀ ਵਾਕਿਆ
ਨਾ, ਬਿਲਕੁਲ ਨਹੀਂ ਹੈਗੇ।
ਅਲੱਗ ਅਲੱਗ ਹੈ ਦੋਨੋਂ।
ਨਹੀਂ।
ਤੇ ਫਿਰ ਤੁਸੀਂ ਇਹ ਕਿਹੜੀ ਗੱਲ ਕਰ ਦਿੱਤੀ ਪਹਿਲਾਂ?
ਕਿਹੜੀ?
ਤੇ ਪਿਓ ਨੂੰ ਪੁੱਤ ਗੱਲ ਕਹਿ ਸਕਦਾ ਫਿਰ? ਜੇ ਪਿਓ ਨੂੰ ਪੁੱਤ ਗੱਲ ਕਹਿ ਸਕਦਾ, ਜਿਹੜੀ ਤੁਸੀਂ ਇਹ ਗੱਲ ਕਹਿਣ ਡਏ ਹੋ।
ਮੈਂ ਨਹੀਂ ਆਖ ਰਿਹਾ, ਧਿਆਨ ਨਾਲ ਗੱਲ ਸੁਣ ਲਓ ਪਹਿਲਾਂ।
ਘੋੜੇ ਨੂੰ ਕੀਤਾ, ਉਹ ਕੀਤਾ।
ਪਹਿਲਾਂ ਧਿਆਨ ਨਾਲ ਗੱਲ ਸੁਣ ਲਓ ਭਾਈ ਸਾਹਿਬ ਜੀ।
ਨਹੀਂ, ਮੈਂ ਸੁਣ ਲਈ ਤੁਹਾਡੀ ਮੇਰੀ।
ਸ਼੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ kavi sntokh g ਨੇ ਗੱਲ ਲਿਖੀ ਹੈ, ਮੈਂ ਤੇ ਸੰਗਤ ਦੇ ਸਾਹਮਣੇ ਰੱਖੀ ਹੈ ਵੀ ਭਾਈ ਫੈਸਲਾ ਤੁਸੀਂ ਕਰੋ ਵੀ ਆਹ ਕਹਾਣੀਆਂ ਲਿਖੀਆਂ ਹੋਈਆਂ।
ਹਾਂ,
ਠੀਕ ਹੈ ਜੀ। ਮੈਂ ਆਪਣੇ ਪੱਲਿਓਂ ਨਹੀਂ, ਮੈਂ ਆਪਣੇ ਪੱਲਿਓਂ
ਇਹ ਕਹਾਣੀਆਂ ਬਾਬਾ ਰਣਜੀਤ ਸਿੰਘ ਢੱਕੀਆਂ ਵਾਲੇ ਵੀ ਕਰ ਦਿੱਤੀਆਂ, ਘੱਗੇ ਵਾਲੇ ਕਿ ਤੁਸੀਂ ਕੰਮ ਫੜ ਲਿਆ, ਇੱਕ ਹੈਗਾ ਕੀ ਮੰਤ ਕਿਹੜਾ ਪੰਥ ਪ੍ਰੀਤ।
ਦੇਖੋ ਗੱਲ, ਦੇਖੋ ਮੇਰੀ ਗੱਲ ਸੁਣੋ ਨਾ
ਤੁਸੀਂ ਯਾਰ ਇਹ ਸਾਰੇ ਕੰਮ ਇਸੇ ਕੰਮ ਤੇ ਤੁਰ ਪਏ ਤੁਸੀਂ।
ਭਾਈ ਸਾਹਿਬ, ਤੁਸੀਂ ਆਪ ਜਦੋਂ ਪੜ੍ਹੋਗੇ ਤੁਹਾਨੂੰ ਵੀ ਪਤਾ ਲੱਗੇਗਾ, ਤੁਹਾਡੀ ਵੀ ਅੱਖ ਖੁੱਲੇਗੀ। ਤੁਸੀਂ ਪੜ੍ਹੋ ਨਾ ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹੋਰ ਕੀ ਹੈ ਨਹੀਂ ਤੁਹਾਨੂੰ ਦੱਸਣ ਨੂੰ ਸੰਗਤ ਨੂੰ ਵੀ ਆਹ ਕੁਛ ਹੈਗਾ, ਚੰਗੀ ਗੱਲ। ਬਾਕੀ ਨੂੰ ਇਹ ਗੱਲ ਤਾਂ ਪਤਾ ਹੈ, ਜੇ ਬਾਬਾ Shri chand ਜੀ ਤੁਸੀਂ ਹੈ ਨਹੀਂ ਸਮਝੇਗੇ ਤੁਹਾਨੂੰ। ਹਾਂ, ਇਹ ਮੈਨੂੰ ਦੱਸੋ।
ਮੈਨੂੰ ਨਹੀਂ ਪਤਾ ਹੈਗਾ, ਮੈਂ ਜੋ ਉੱਥੇ ਲਿਖਿਆ ਉਹ ਲਾਤਾ।
ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਤੁਸੀਂ ਏਦਾਂ ਸਮਝਦੇ ਦੱਸੋ ਮੈਨੂੰ ਤੁਸੀਂ।
ਤੁਹਾਡੀ ਬਸ ਇੱਕ ਤੁਸੀਂ ਚਾਰ ਗੱਲਾਂ ਛੋੜ ਕੇ ਪੜ੍ਹ ਕੇ ਤੁਸੀਂ ਆਪਣੇ ਬੰਦੇ ਪਿੱਛੇ ਕਰਦੇ, ਬਸ ਸੰਗਤ ਨੂੰ ਤੋੜੋ। ਤੁਸੀਂ ਇੱਧਰ ਤੋੜੋ, ਇੱਧਰ ਤੋੜੋ, ਤੁਹਾਡਾ ਕੰਮ ਹੀ RSS ਵਾਲਿਆਂ ਦਾ ਇਹੀ ਆ।
ਅਸੀਂ ਨਹੀਂ ਤੋੜਿਆ, ਜਿਨ੍ਹਾਂ ਨੇ ਤੋੜਿਆ, ਜਿੱਥੇ ਗੱਲਾਂ ਲਿਖੀਆਂ ਨੇ ਉੱਥੇ ਪੜ੍ਹ ਲਓ ਪਹਿਲਾਂ।
ਨਹੀਂ ਤੁਸੀਂ RSS ਵਾਲੇ ਇਹੀ ਕੰਮ ਕਰਦੇ, ਇਹੀ ਹੈ ਤੁਹਾਡਾ RSS ਵਾਲਿਆਂ ਦਾ ਤੁਹਾਡਾ ਇਹ ਕੰਮ ਹੈ। ਅੱਛਾ, ਬੰਦੇ ਬਣ ਜਾਓ ਬੰਦੇ, ਚਾਰ ਦਿਨ ਹੀ ਲਓ। ਅੱਛਾ, ਤੁਹਾਡੇ ਤੇ ਥੋੜੇ ਹੀ ਆ ਹੁਣ,
ਜਿਹੜੀ ਉਹ ਭਾਈ ਸਾਹਿਬ ਜੀ, ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ, ਉੱਥੇ ਸੂਰਜ ਪ੍ਰਕਾਸ਼ ਪੜ੍ਹੋ ਨਾ।
ਸਮਝੇ? ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਪਹਿਲਾਂ ਮੇਰੀ ਗੱਲ ਸੁਣ ਲੈ। ਕੁਛ ਵੀ ਹੈ ਲਿਖਿਆ ਠੀਕ ਆ, ਪਹਿਲਾਂ ਉਹਦੇ ਪਹਿਲਾਂ ਵਾਸਤਾ ਆਪਣੀ ਬਣਾ, ਉਸੇ ਵਾਸਤੇ ਤੇ ਜਾ, ਫੇਰ ਗੱਲ ਕਰੀ, ਠੀਕ ਹੈ ਨਾ? ਉਸ ਗਾਹਾਂ ਜਾ ਕੇ ਕਿਹਾ ਨਾ ਮਹਾਰਾਜ ਨੇ ਵੀ ਤੁਹਾਡੇ ਘੋੜੇ ਵੀ ਹੋਣਗੇ, ਤੁਹਾਡੇ ਉਹ ਵੀ ਹੋਣਗੇ, ਹੁਣ ਕਹਿਤਾ ਸਾਰਾ ਕੁਛ ਹੀ।
ਨਹੀਂ ਅੱਛਾ, ਫਿਰ
ਗੁਰੂ ਅਰਜਨ ਦੀ ਵਾਕਿਆ ਉਹਨਾਂ ਪੁੱਤ ਵਾਕਿਆ, ਤੂੰ ਤਾਂ ਏਦਾਂ ਗੱਲ ਕਰਦੇ ਨਸ਼ੇ ਦੀ ਜਾਂਚ ਦੇ ਵਿੱਚ ਬਿਲਕੁਲ ਹੀ ਥੱਲੇ ਫਿਰ ਦਿੰਦੇ।
ਨਹੀਂ, ਤੇ ਜਿਹੜੀ ਪਹਿਲਾਂ ਗੱਲ ਆਖੀ ਵੀ ਚੜ੍ਹ ਕੇ ਆਣਗੇ, ਏਦਾਂ ਹੀ ਹੋਵੇਗਾ ਸਭ, ਉਹ
ਨਹੀਂ, ਤੁਹਾਡੀ ਬੋਲਣੀ ਜਿਹੜੀ ਤੁਹਾਡੀ ਬੋਲਣੀ ਜਿਹੜੀ ਪਛਾਣ ਜਿਹੜੀ ਬੋਲਣੀ ਹੈ ਨਾ, ਉਹ ਠੀਕ ਨਹੀਂ ਇਹ। ਉਸ ਗੱਲ ਨੂੰ ਤੁਸੀਂ ਹੋਰ ਤਰ੍ਹਾਂ ਕਰੋਗੇ, ਉਸ ਗੋਲੀ ਮੇਰੀ ਗੋਲੀ ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਨਹੀਂ, ਜੋ ਲਿਖਿਆ ਹੋਇਆ ਭਾਈ ਸਾਹਿਬ ਜੀ, ਮੈਂ ਤੇ ਉਹ ਜੋ ਲਿਖਿਆ ਮੈਂ ਉਹ ਸੁਣਾਇਆ।
ਉਹ ਦਵਾਈ ਕੈਪਸੂਲ ਚ ਪਾ ਕੇ ਖਾਓ, ਅੱਗੇ ਨੂੰ ਖਾ ਲੈਂਦਾ, ਇੱਥੋਂ ਦੀ ਗੋਲੀ ਕੌੜੀ ਹੁੰਦੀ ਆ, ਸਮਝੇ ਮੇਰੀ ਗੱਲ?
ਅੱਛਾ, ਹਾਂਜੀ,
ਦੂਜੀ ਗੱਲ, ਜੋ ਪਰਮਾਤਮਾ ਤੋਂ ਡਰੋ, ਜਿਹਦੇ ਜਿਹਦੇ ਘਰ ਗੋਦੀ 'ਚ ਬਹਿ ਕੇ ਤੁਸੀਂ ਪੁੱਠੀਆਂ ਗੱਲਾਂ ਕਰਦੇ ਹੋ,
ਮੈਂ ਤੇ ਆਪ ਉਹੀ ਕਹਿ ਰਿਹਾ ਵੀ ਇਹ ਡਰਨਾ ਚਾਹੀਦਾ ਵੀ ਜਿਹੜੇ ਇਹਨਾਂ ਗ੍ਰੰਥਾਂ ਦੀ ਕਥਾ ਕਰ ਰਹੇ ਨੇ ਉਹਨਾਂ ਨੂੰ ਡਰਨਾ ਚਾਹੀਦਾ।
ਉਹ ਹਟ ਜਾਓ, ਹਟ ਜਾਓ। ਤੁਸੀਂ ਨਹੀਂ ਡਰਦੇ, ਤੁਸੀਂ ਬਿਲਕੁਲ ਨਹੀਂ ਡਰਦੇ।
ਕਿਉਂ ਨਹੀਂ ਡਰਦੇ?
ਜੇ ਡਰਦੇ ਹੋ ਤਾਂ ਏਦਾਂ ਦੀ ਗੱਲਾਂ ਨਹੀਂ ਕਰਦੇ।
ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਸਾਹਿਬਜ਼ਾਦਿਆਂ ਨੂੰ ਕੋਈ ਵਿਸ਼ਨੂੰ ਦਾ, ਕੋਈ ਮਹੇਸ਼ ਦਾ, ਕੋਈ ਸ਼ਿਵ ਜੀ ਦਾ, ਕੋਈ ਇੰਦਰ ਦਾ ਅਵਤਾਰ ਦੱਸ ਰਿਹਾ।
ਹਾਂ, ਬਸ ਬਸ।
ਦੱਸੋ ਉਹ ਕੀ ਠੀਕ ਦੱਸ ਰਿਹਾ ਜਾਂ ਗਲਤ ਦੱਸ ਰਿਹਾ?
ਦੇਖੋ, ਮੇਰੀ ਅਵਸਥਾ ਹੈ ਨਹੀਂ ਇੰਨੀ, ਮੈਂ ਇਸ ਗੱਲ ਨੂੰ ਨਹੀਂ ਕਹਿ ਸਕਦਾ।
ਨਹੀਂ, ਅਵਸਥਾ ਵਾਲੀ ਇਹ 'ਚ ਦੱਸੋ ਕਿਹੜੀ ਗੱਲ ਹੈ? ਦੇਖੋ ਜੀ, ਇਹ 'ਚ ਅਵਸਥਾ ਵਾਲੀ ਕਿਹੜੀ ਗੱਲ?
ਤੁਸੀਂ ਹੁਣ
ਤੁਸੀਂ ਉੱਥੇ ਕਰੈਕਟਰ ਉਹ ਪੜ੍ਹੋ ਤੇ ਸਾਹਿਬਜ਼ਾਦਿਆਂ ਦਾ ਉਹ ਪੜ੍ਹੋ।
ਜੇ ਅਵਸਥਾ ਦੀ ਗੱਲ, ਜੇ ਤੁਸੀਂ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੀ ਚੌਥੇ ਪਾਰਟੀ ਚ ਬਾਣੀ ਲਿਖੀ ਗਈ ਹੈ ਸਰ, ਤੁਸੀਂ ਅਰਥ ਨਹੀਂ ਕਰ ਸਕਦੇ ਇਹਦੇ ਕਈ ਅਰਥ ਨਿਕਲ ਜਾਣੇ ਆ ਗਾਂਹ ਜਾ ਕੇ।
ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦੇ, ਗੁਰੂ ਅੰਗਦ ਸਾਹਿਬ ਜੀ ਦੇ ਪੈਰ ਤੇ ਕਹਿੰਦੇ ਕੋਹੜ ਹੋ ਗਿਆ, ਠੀਕ ਹੈ ਜੀ, ਤੇ ਉਹ ਕੋਹੜ ਦੇ ਕਰਕੇ ਸਾਰੀ ਜ਼ਿੰਦਗੀ ਮਤਲਬ ਉਹਦੀ ਪੀੜ ਨਾਲ ਦੁਖੀ ਹੁੰਦੇ ਰਹੇ, ਤੇ ਬਾਬਾ ਅਮਰਦਾਸ ਜੀ ਨੇ ਪੈਰ ਦਾ ਅੰਗੂਠਾ ਮੂੰਹ 'ਚ ਪਾ ਕੇ ਤੇ ਉਹ ਪੂਰਾ ਪਾਕ ਨਾਲ ਭਰ ਜਾਂਦਾ ਸੀ, ਤੇ ਫਿਰ ਉਹ ਪਰਾਂ ਜਾ ਕੇ ਸੁੱਟ ਆਉਂਦੇ ਸੀ। ਕੀ ਇਹ ਕੰਮ ਕਰਦੇ ਰਹੇ ਨੇ ਸਾਡੇ ਗੁਰੂ ਸਾਹਿਬਾਨ ਜਾਂ ਏਦਾਂ ਹੋਇਆ?
ਇਹ ਦੇਖੋ, ਤੁਸੀਂ ਹੁਣ ਇਹ ਕਿ ਹੋਰ ਤਾਂ ਗੱਲਾਂ ਤੁਹਾਨੂੰ ਲੱਭਦੀਆਂ ਨਹੀਂ ਹੈ ਨਾ, ਇਸ ਗੱਲਾਂ ਨੂੰ ਤੁਹਾਨੂੰ ਲੱਭਦੀਆਂ।
ਯਾਰ ਜਿਹੜੀਆਂ ਲਿਖੀਆਂ ਨੇ ਭਾਈ ਸਾਹਿਬ ਜੀ, ਫਿਰ ਲੱਭ ਕੇ ਥੋੜ੍ਹੇ ਹੈ ਨੇ ਨਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ।
ਇਹਨਾਂ ਗ੍ਰੰਥਾਂ ਦੀ ਕਥਾ ਭਾਈ ਸਾਹਿਬ ਜੀ ਗੁਰਦੁਆਰੇ 'ਚ ਹੋ ਰਹੀ ਹੈ, ਤੁਸੀਂ ਲਗਾਤਾਰ ਬੋਲੀ ਜਾ ਰਹੇ ਹੋ।
ਜਿਹੜਾ ਤੁਸੀਂ ਵੀ ਤੁਸੀਂ ਗੁਰਦੁਆਰੇ ਵਿੱਚ ਤੁਹਾਡਾ ਹੈ ਛਿੱਤਰ ਪਰੇਡ ਤੁਹਾਡੀ ਹੋਣੀ ਚਾਹੀਦੀ ਹੈ, ਛਿੱਤਰ ਪਰੇਡ ਤੁਹਾਡੀ ਹੋਣੀ ਚਾਹੀਦੀ, ਮੈਂ ਤੁਹਾਨੂੰ ਦੱਸਦਾ, ਸਹੀ ਗੱਲ ਹੈਗੀ।
ਇਹਨਾਂ ਗ੍ਰੰਥਾਂ ਦੀ ਕਥਾ ਗੁਰਦੁਆਰੇ 'ਚ ਹੋ ਰਹੀ ਹੈ। ਨਹੀਂ, ਕਿਉਂ ਹੋਣੀ ਚਾਹੀਦੀ ਦੱਸੋ ਨਾ, ਕਾਰਨ ਕੀ ਹੈ? ਕਾਰਨ ਦੱਸੋ, ਕਾਰਨ।
ਬਿਲਕੁਲ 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 ਹੀ। ਤੁਸੀਂ ਦੇਖੋ ਨਾ ਦੱਸਦੇ, ਦੇਖੋ ਸੰਗਤ ਨੂੰ ਕੁਛ ਨਹੀਂ ਦੱਸਦੇ ਵੀ ਸਿਮਰਨ ਕਿੱਦਾਂ ਕਰਨਾ, ਤੁਸੀਂ ਨਿਤਨੇਮ ਕੀ ਕਰਨਾ, ਸੱਤ ਬਾਣੀਆਂ ਕਿਹੜੀਆਂ ਸਾਡੀਆਂ, ਕਿੱਦਾਂ ਕਿੱਦਾਂ ਪੜ੍ਹਨੇ।
ਸਿਮਰਨ ਤੁਹਾਨੂੰ ਦੱਸਣਾ ਜੀ, ਮੈਂ ਖੜ ਗਈ, ਇੱਕ ਮਿੰਟ ਖੜੋ ਨਾ ਜਰਾ।
ਤੁਸੀਂ ਇਹ ਗੱਲ ਫੜ ਲਈ, ਬਸ ਨੰਬਰ ਦੇ ਦਿਓ ਆਪਣਾ ਤੇ ਆ ਤੁਸੀਂ ਗੁਰੂ ਸਾਹਿਬ ਦੇ ਉਹਦੇ ਪੁੱਤਰਾਂ ਦੀ, ਸਾਰਿਆਂ ਦੀ ਤੁਸੀਂ ਨਿੰਦਿਆ ਹੀ ਕਰਨੀ ਬਸ। ਇਹ ਹੋਇਆ ਪੰਥ ਦੀ ਪੈ ਕੇ ਤੁਸੀਂ ਹੋਏ ਬਸ ਇਹ
ਅਸੀਂ ਨਹੀਂ ਕਰ ਰਹੇ। ਜਿਨ੍ਹਾਂ ਗ੍ਰੰਥਾਂ 'ਚ ਇਹ ਗੱਲਾਂ ਲਿਖੀਆਂ ਨੇ ਅਤੇ ਜਿਨ੍ਹਾਂ ਗ੍ਰੰਥਾਂ ਦੀ ਇਹ ਕਥਾ ਗੁਰਦੁਆਰਿਆਂ 'ਚ ਹੋ ਰਹੀ ਹੈ, ਅਸੀਂ ਉਹਨਾਂ ਗੱਲਾਂ ਨੂੰ ਸਾਹਮਣੇ ਸੰਗਤ ਦੇ ਲਿਆ ਰਹੇ ਹਾਂ ਵੀ ਆਹ ਦੇਖੋ ਸੰਗਤ ਜੀ, ਜਿਹੜੀ ਗ੍ਰੰਥਾਂ ਦੀ ਕਥਾ ਗੁਰਦੁਆਰਿਆਂ ਦੇ ਵਿੱਚ ਹੋ ਰਹੀ ਹੈ ਸ਼ਾਮ ਨੂੰ, ਉਹਨਾਂ ਗ੍ਰੰਥਾਂ ਦੇ ਵਿੱਚ ਇਹ ਗੁਰੂ ਸਾਹਿਬਾਨ ਦੀ ਤੋਹੀਨ ਕੀਤੀ ਗਈ ਹੈ।
ਬਸ ਬਸ ਤੁਸੀਂ ਤੁਸੀਂ ਲੱਗ
ਦੱਸੋ ਇਹ ਗਲਤ ਹੈ ਜਾਂ ਸਹੀ ਹੈ? ਦੱਸੋ।
ਬਾਕੀ ਨੂੰ ਪਤਾ ਹੈ ਤੁਹਾਨੂੰ, ਤੁਸੀਂ ਨਵੇਂ ਨਵੇਂ ਜੰਮ ਪਏ ਅੱਜ 84 ਹੁਣ ਨਵੇਂ ਜੰਮੇ ਤੁਸੀਂ, ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਸੀ ਇਹਦੇ ਬਾਰੇ।
ਦੇਖੋ ਇਹ ਕੋਈ ਗੱਲਾਂ ਨਹੀਂ ਹੈਗੀਆਂ ਹਨਾ, ਨਵੇਂ ਜੰਮ ਪਏ, ਨਵੇਂ ਆ ਗਏ, ਇਹ ਕੋਈ ਗੱਲ ਨਹੀਂ ਹੈ।
ਇਹ ਸਭ ਨਹੀਂ, ਤੁਸੀਂ ਨਵੇਂ ਜੰਮੇ ਹੋ, ਨਵੇਂ ਜੰਮੇ ਹੋ, ਤੁਹਾਨੂੰ ਜ਼ਿਆਦਾ ਪਤਾ, ਤੁਹਾਨੂੰ ਜ਼ਿਆਦਾ ਪਤਾ ਸੀ।
ਤੁਸੀਂ ਦਲੀਲ ਨਾਲ ਗੱਲ ਕਰੋ ਨਾ, ਨਵੇਂ ਜੰਮ ਪਏ, ਨਵੇਂ ਆ ਗਏ। ਜੇ ਅਸੀਂ ਪੜ੍ਹ ਲਿਆ, ਮੇਰੀ ਗੱਲ ਸੁਣੋ, ਜੇ ਅਸੀਂ ਪੜ੍ਹ ਲਿਆ, ਗੱਲ ਸੁਣੋ
ਉਹ ਤਾਂ ਗੱਲ ਸੁਣੋ, ਜਿਹੜੀ ਪਿਆਰ ਵਾਲੀ ਤੁਸੀਂ ਗੱਲ ਤਾਂ ਦੇਖਣੀ ਨਹੀਂ, ਤੁਸੀਂ ਪੁੱਠੇ ਪਾਸੇ ਤੁਰ ਪਏ ਤੁਸੀਂ।
ਭਾਈ ਸਾਹਿਬ, ਗੱਲ ਸੁਣੋ ਨਾ, ਜੇ ਅਸੀਂ ਪੜ੍ਹ ਲਿਆ ਇਹ 'ਚ ਗੁਨਾਹ ਕੀ ਹੋ ਗਿਆ ਦੱਸੋ ਮੈਨੂੰ? ਜੇ ਪੜ੍ਹ ਕੇ ਹੀ ਸੰਗਤ ਨੂੰ ਸੁਣਾ ਤਾ ਕੀ ਸਾਡਾ ਇਹੀ ਗੁਨਾਹ ਹੈ? ਪਰ ਜਿਨ੍ਹਾਂ ਨੇ ਲਿਖੀ ਹੈ ਗੱਲ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ?
ਨਹੀਂ, ਜੇ ਜੇ ਜਿੱਦਾਂ ਤੁਹਾਡੀ ਸੰਗੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ,
ਹਾਂਜੀ, ਜਿਸ ਲਿਖਾਰੀ ਨੇ ਇਹ ਕੜੀ ਘੋਲੀ ਹੈ, ਤੁਸੀਂ ਉਹਦੀ ਗੱਲ ਕਿਉਂ ਨਹੀਂ ਕਰਦੇ?
ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਜਿੱਦਾਂ ਸੰਗੀ ਤੇਰੀ ਫੜ ਲਈ ਉਹਨੇ Shri chand ਜੀ ਨਾ ਛੱਡਣੀ ਹੈਗੀ, ਮੈਂ ਦੱਸ ਦਿੰਦਾ, ਲੱਭਣਾ ਨਹੀਂ ਤੂੰ ਕਿੱਥੇ ਜਾਣਾ।
ਚੱਲ ਕੋਈ ਨਹੀਂ, ਬਾਬਾ ਨਾਨਕ ਹੈਗਾ ਛਡਾਣ ਵਾਲਾ, ਬਾਬਾ ਨਾਨਕ ਛਡਾਣ ਵਾਲਾ ਹੈਗਾ। ਤੁਸੀਂ ਟੈਨਸ਼ਨ ਨਾ ਲਓ ਨਾ, ਤੁਸੀਂ ਕਾਹਦੀ ਟੈਨਸ਼ਨ ਲੈ ਰਹੇ ਹੋ?
ਤੇ ਬਾਬੇ ਨਾਨਕ ਤੇ ਬਾਬੇ ਮੇਰੇ ਬਾਬੇ ਨਾਨਕ ਦੇ ਪੁੱਤ ਨੂੰ ਇੰਨੀ ਗੱਲ ਕਿਉਂ ਕਹਿੰਦੇ ਤੁਸੀਂ? ਪਹਿਲਾਂ ਮੈਨੂੰ ਇਹ ਸਵਾਲ ਦੱਸਿਆ, ਉਹ ਪੁੱਤਰ ਆ
ਮੈਂ ਨਹੀਂ ਕਹਿੰਦਾ, ਇਹ ਜਿਹਨੇ ਗੱਲ ਲਿਖੀ ਉਹਦੀ ਗੱਲ ਕਰੋ ਜਾ ਕੇ। kavi sntokh singh ਨੇ ਗੱਲ ਲਿਖੀ, ਉਹਨੂੰ ਪੁੱਛੋ।
ਹੋਰ ਵੀ ਗ੍ਰੰਥ ਕੇ ਲਿਖਿਆ, ਹੋਰ ਕੋਈ ਗੱਲਾਂ ਬਹੁਤ ਕੁਛ ਲਿਖਿਆ, ਉਹ ਨਹੀਂ ਤੁਹਾਨੂੰ ਸੁਣਾ ਹੋਈ ਮੇਰੇ ਸੰਗਤ ਨੂੰ।
ਉਹ ਵੀ ਸੁਣਾਵਾਂਗੇ, ਉਹ ਵੀ ਸੁਣਾਵਾਂਗੇ, ਪਰ ਪਹਿਲਾਂ ਜਿਹੜਾ ਗੰਦ ਘੋਲਿਆ ਉਹ ਸੰਗਤ ਦੇ ਸਾਹਮਣੇ ਰੱਖਾਂਗੇ।
ਹਾਂ, ਉਹ ਕਿੱਦਾਂ ਫਿਰ ਉਹ ਜਦੋਂ ਬਸ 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 ਤੁਸੀਂ ਉੱਤੇ ਜਿਹੜਾ ਜ਼ਿਆਦਾ ਗੰਦ ਘੋਲਦੇ, ਤੁਸੀਂ ਘੱਟ ਨਹੀਂ ਕਰ ਰਹੇ, ਘੱਟ ਕਰੋ ਪਲੀਜ਼, ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ, ਤੁਹਾਨੂੰ ਦੱਸੀਏ।
ਹਾਂਜੀ, ਕੀ ਗੱਲ ਲੈ।
ਅੱਛਾ, ਤੁਸੀਂ ਪੰਥ ਦੇ ਪਿੱਛੇ ਪੈ ਗਏ ਇੱਕ ਪਾਸੇ ਤੋਂ, ਸਿੱਖੀ ਇੱਕ ਵੱਡੇ ਪੱਤੇ ਖਤਮ ਕਰਨੀ ਚਾਹੁੰਦੇ, ਗੱਲ ਨਹੀਂ ਹੋਣੀ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਜਿੱਦਣ ਸਿੱਖੀ ਅਸੀਂ ਇਹ ਕੀਤੀ ਉਦੋਂ ਰੜਕਦੇ ਰਹੇ ਇਹਨਾਂ ਦੇ ਅੱਖਾਂ 'ਚ, ਤੁਹਾਡੀਆਂ ਅੱਖਾਂ 'ਚ ਰੜਕਦੇ ਅਸੀਂ, ਠੀਕ ਆ?
ਅੱਛਾ ਜੀ।
ਕੋਈ ਬੰਦੇ ਬਣ ਜਾ, ਕੋਈ ਚੰਗੀ ਚੀਜ਼ ਸੁਣਾਇਆ ਕਰੋ ਸੰਗਤ ਨੂੰ। ਜੇ ਉਹਦੇ ਸਾਈਡ ਤੇ ਰੱਖ ਦੋ ਜ਼ਰੂਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹ ਸਾਈਡ ਤੇ ਰੱਖ ਦੋ ਜ਼ਰੂਰ, ਬੰਦੇ ਖੋਲ੍ਹਣਾ।
ਭਾਈ ਸਾਹਿਬ ਜੀ, ਮੈਂ ਤੁਹਾਨੂੰ ਗੱਲ ਦੱਸਾਂ। ਹਾਂਜੀ
ਤੁਸੀਂ ਕੀ ਜਾਣਦੇ ਹੋ ਉਹਦੀਆਂ ਨੀਤੀਆਂ ਨੂੰ, ਉਹਦੇ ਤੁਸੀਂ ਕੀ ਜਾਣਦੇ ਉਹਦੀਆਂ ਅਵਸਥਾ ਨੂੰ, ਤੁਸੀਂ ਕੀ ਜਾਣਦੇ Shri chand ਜੀ ਬਾਰੇ, ਤੁਸੀਂ ਕੀ ਜਾਣਦੇ ਹੈਗੇ ਆ ਆਪਣੇ ਗੁਰੂ ਅਰਜਨ ਦੇਵ ਜੀ ਬਾਰੇ? ਤੁਹਾਨੂੰ ਤਾਂ ਕੱਖ ਨਹੀਂ ਪਤਾ। ਤੁਸੀਂ ਤਾਂ ਬਸ ਬਹਿ ਕੇ ਮਹਾਰਾਜ ਕੋਲ ਨਿੰਦਿਆ ਕਰਨੀ ਬਸ, ਬਸ ਇਹ ਕੰਮ ਲੱਕ ਫੜ ਲੈ।
ਹਾਂਜੀ, ਸੁਣੋ ਫਿਰ, ਜਵਾਬ ਸੁਣ ਲਓ ਨਾ, ਜਵਾਬ ਸੁਣ ਲਓ, ਸਵਾਲ ਕਰ ਲਿਆ,
ਮਸ਼ੀਨਰੀ ਵਾਲੇ ਤੁਹਾਡੇ ਨੂੰ ਮਸ਼ੀਨਰੀ ਵਾਲੇ ਦਾ ਇਹ ਕੰਮ ਆ ਬਸ, ਬੰਦੇ ਪਿੱਛੇ ਕਰਦੇ ਤੁਸੀਂ।
ਜਵਾਬ ਤਾਂ ਸੁਣ ਲਓ ਨਾ। ਹੁਣ ਤੁਸੀਂ ਦੇਖੋ ਇਕੱਲੇ ਹੀ ਬੋਲੀ ਜਾਂਦੇ, ਫਾਇਦਾ ਕੀ ਉਹਦਾ ਦੱਸੋ? ਫਾਇਦਾ ਹੈਗਾ ਕੋਈ? ਠੀਕ ਹੈ ਨਾ?
ਮੈਂ ਤੁਹਾਡੇ ਬੋਲ ਕੇ ਤਾਂ ਮੈਨੂੰ ਫਾਇਦਾ ਨਹੀਂ, ਮੈਂ ਤੁਹਾਡੀ ਗੱਲ ਕਰਦਾ, ਤੁਹਾਡੇ ਗੱਲ ਕੋਈ ਛਿੱਤਰ ਫੇਰੂਗਾ ਤੇ ਕੀ ਫਾਇਦਾ?
ਲੈ ਦੱਸ,
ਰੱਬ ਕੋਈ ਬੰਦਿਆਂ ਦੀ ਪੱਗਾਂ ਪੁੱਗਾਂ ਲਹਾਉਂਗੇ, ਕੋਈ ਫਾਇਦਾ ਕੀ ਆ? ਅੱਗੇ ਉਹ ਤੋਂ ਪੱਗ ਲਹਾ ਗਿਆ ਉਹ ਪੰਥ ਪ੍ਰੀਤ
ਉਹ ਤਾਂ ਕੰਮ ਹੈ ਤੁਹਾਡਾ, ਵੇਖੋ ਉਹ ਤਾਂ ਮੈਂ ਪਹਿਲਾਂ ਹੀ ਕਹਿ ਤਾ ਨਾ, ਉਹ ਤੁਹਾਡਾ ਕੰਮ ਬਣਿਆ ਪਿਆ, ਠੀਕ ਹੈ ਨਾ? ਉਹ ਤੁਹਾਡਾ ਕੰਮ ਹੈ, ਤੁਸੀਂ ਆਪਣਾ ਕੰਮ ਕਰੋ, ਠੀਕ ਹੈ ਨਾ? ਪੱਗਾਂ ਲਾਓ ਜਿੱਦਾਂ ਲਾਉਣੀ ਲਾਓ ਪੱਗਾਂ, ਲਾਓ ਪੱਗਾਂ।
ਕੀ ਕੰਮ ਫਿਰ? ਜਦ ਤੁਸੀਂ ਪੁੱਠੇ ਕੰਮ ਨਾ ਕਰੋ, ਪਹਿਲਾਂ ਤੁਸੀਂ ਕੰਮ, ਇਹਦਾ ਮਤਲਬ ਤੁਸੀਂ ਅੱਜ ਇਹ ਗੱਲ ਹੈ ਵੀ ਅੱਜ ਮੇਰੀ ਗੱਲ ਸੁਣੋ ਤੁਸੀਂ,
ਇਹ ਪੁੱਠਾ ਕੰਮ ਕੀਤਾ ਦੱਸੋ ਜੀ? ਜਿਹੜੀ ਗੱਲ ਉੱਥੇ ਲਿਖੀ ਹੈ, ਜੇ ਮੈਂ ਉਹ ਇਨ ਬਿਨ ਸੁਣਾਈ ਹੈ।
ਜਿਹੜੀ ਗੱਲ ਲਿਖੀ ਹੈ ਮੈਂ ਉਹੀ ਸੁਣਾਈ, ਆਪਣੇ ਪੱਲਿਓਂ ਤੇ ਨਹੀਂ ਸੁਣਾਈ ਕੋਈ।
ਤੁਸੀਂ ਇਹ ਗੱਲ ਕਹਿੰਦੇ ਅੱਗ ਮੇਰੀ ਗੱਲ ਜ਼ਰੂਰ ਇਹ ਸੁਣਾਉਣੀ ਆ, ਇਹ ਸੁਣਾਉਣੀ ਵਿੱਚ ਨਹੀਂ ਉੱਥੇ ਬੈਲਡਿੰਗ ਲਾ ਕੇ ਤੁਸੀਂ ਲਾਉਣੀ, ਵੀਡੀਓ ਪਾਉਣੀ ਉੱਥੇ।
ਨਹੀਂ, ਮੇਰੀ ਗੱਲ ਸੁਣ। ਹਾਂ, ਇਹ ਮੈਂ ਕਿਉਂ ਸੁਣਾ ਰਿਹਾ, ਸੁਣ ਲਓ ਪਹਿਲਾਂ, ਪਹਿਲਾਂ ਸੁਣ ਲਓ ਇਹ ਮੈਂ ਕਿਉਂ ਸੁਣਾ ਰਿਹਾ। ਕਿਉਂਕਿ ਇਹਨਾਂ ਗ੍ਰੰਥਾਂ ਦੀ ਕਥਾ ਭਾਈ ਸਾਹਿਬ ਜੀ ਸਾਡੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਰੋਜ਼ਾਨਾ ਸ਼ਾਮ ਨੂੰ ਕੀਤੀ ਜਾ ਰਹੀ ਹੈ, ਠੀਕ ਹੈ। ਇਸ ਕਰਕੇ ਮੈਂ ਇਹਨਾਂ ਗ੍ਰੰਥਾਂ ਦੇ ਵਿੱਚੋਂ ਉਹ ਜਿਹੜਾ ਕੂੜ ਹੈ ਸੰਗਤ ਦੇ ਸਾਹਮਣੇ ਕੱਢ ਕੇ ਲਿਆ ਕੇ ਰੱਖ ਰਿਹਾ ਵੀ ਸੰਗਤ ਜੀ, ਆਹ ਜਿਨ੍ਹਾਂ ਗ੍ਰੰਥਾਂ ਦੀ ਕਥਾ ਸਾਡੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਸ਼ਾਮ ਨੂੰ ਕੀਤੀ ਜਾ ਰਹੀ ਹੈ, ਉਹਨਾਂ ਗ੍ਰੰਥਾਂ ਦੇ ਵਿੱਚ ਸਾਡੇ ਮਹਾਂਪੁਰਖਾਂ ਦੀ ਇਸ ਤਰੀਕੇ ਨਾਲ ਤੋਹੀਨ ਕੀਤੀ ਗਈ ਹੈ।
ਉਹ ਭਾਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁਰਖਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਾ ਪੁਰਖਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਤੁਸੀਂ ਇੰਜ ਕਾਹਦੀ ਤੁਸੀਂ ਕੀਤੀ ਹੈ? ਗੁਰੂ ਨਾਨਕ ਦੇਵ ਜੀ ਉਹ ਪੁੱਤਰ ਉਹ ਔਰ ਗੁਰੂ ਅਰਜਨ ਦੀ ਜੋਤ ਉਹ।
ਨਹੀਂ, ਫਿਰ ਤੁਸੀਂ ਇਹ ਮੰਨਦੇ ਹੋ? ਨਹੀਂ, ਤੁਸੀਂ ਇਹ ਗੱਲ ਮੰਨਦੇ ਹੋ? ਤੁਸੀਂ ਇਹ ਗੱਲ ਮੰਨਦੇ ਹੋ ਵੀ ਗੁਰੂ ਅਮਰਦਾਸ ਜੀ ਨੇ 12 ਸਾਲ ਤੱਕ ਸਿਰ ਨਹੀਂ ਧੋਤਾ ਤੇ ਉਹ ਸਿਰ ਦੇ ਉੱਤੇ ਪਰਨੇ ਬੰਨੀ ਗਏ ਤੇ ਇੱਕ ਦਿਨ ਠੇਡਾ ਵੱਜਾ ਤੇ ਉਹ ਪਰਨੇ ਵੀ ਉੱਤਰ ਗਏ, ਕੇਸ ਵੀ ਉੱਤਰ ਗਏ, ਵਿੱਚੋਂ ਕੀੜੇ ਚੱਲ ਪਏ?
ਮੇਰੀ ਗੱਲ ਸੁਣੋ, ਹੈਂ
ਮੰਨਦੇ ਹੋ ਤੁਸੀਂ ਇਹ ਗੱਲ?
ਕਿਹੜੇ ਕਿਹੜੇ ਕਿਹਨਾਂ ਤੋਂ ਕਿਹਨਾਂ ਕਿਹਨਾਂ ਤੋਂ
ਤੁਸੀਂ ਮੰਨਦੇ ਹੋ ਇਹ ਗੱਲ ਗੁਰੂ ਅਮਰਦਾਸ ਜੀ ਦੇ ਨਾਲ ਇਦਾਂ ਵਾਪਰਿਆ
ਕਿਹੜੇ
ਹੈਂ?
ਗੁਰੂ ਅਮਰਦਾਸ ਜੀ ਥੋੜ੍ਹੀ ਗੱਲ ਹੈ ਇਹ, ਇਹ ਤਾਂ ਨੌਵੇਂ ਪਾਤਸ਼ਾਹ ਦੇ ਵੇਲੇ ਦੀ ਗੱਲ ਹੈ ਇਹ।
ਅੱਛਾ, ਨੌਵੇਂ ਪਾਤਸ਼ਾਹ ਨਾਲ ਹੋਇਆ ਇਦਾਂ ਹੈ?
ਇਹ ਤਾਂ ਨੌਵੇਂ ਪਾਤਸ਼ਾਹ, ਉਹ ਨੌਵੇਂ ਪਾਤਸ਼ਾਹ ਦੇ ਵੇਲੇ ਦੀ ਕੰਜਰਾਂ ਇਹ ਗੱਲ।
ਅੱਛਾ, ਕਿਹਦੇ ਨਾਲ ਹੋਇਆ ਸੀ ਇਦਾਂ?
ਉਹ ਕੋਸੇ ਪਾਣੀ ਭਰਦੇ, ਮੈਂ ਨਾਂ ਭੁੱਲ ਗਿਆ, ਉਹਨਾਂ ਦੇ ਘਰ ਦੇ ਵਿੱਚ ਪਾਣੀ ਭਰਦੇ ਹੁੰਦੇ ਸੀ, ਉਹ ਬੰਦਾ ਡਿੱਗ ਗਿਆ ਸੀ ਉੱਤੋਂ, ਉਹਦੀ ਗੱਲ ਹੈ ਉਹਨਾਂ ਦੀ।
ਅੱਛਾ, ਇਹ ਕਿੱਥੇ ਲਿਖੀ ਹੈ?
ਤੇ ਨੌਵੇਂ ਪਾਤਸ਼ਾਹ ਗੁਰੂ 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 ਗੱਲ ਸਾਹਿਬ ਤੁਸੀਂ ਇਹ ਤੁਹਾਨੂੰ ਦੱਸਦਾ ਕਿੱਥੇ ਲਿਖੇ, ਤੁਸੀਂ ਤਾਂ ਬਸ ਦੂਜੇ ਪੁੱਠੇ ਕੰਮ ਨਾਲ ਤੁਰਨਾ, ਤੁਸੀਂ ਤਾਂ ਆਹ ਕਰ ਲਿਆ, ਆਹ ਕਰ ਲਿਆ, ਉਹ ਕਰ ਲਿਆ, ਆਹ ਕਰ ਲਿਆ, ਬੂਟਾ ਚੁਆਇਆ ਕਰਾ ਤੇ
ਇਹ ਕਿੱਥੇ ਲਿਖੀ? ਨਹੀਂ, ਤੁਸੀਂ ਇਹ ਮੰਨਦੇ ਹੋ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਜਿਹੜੀਆਂ ਲਾਵਾਂ ਹੋਈਆਂ ਨੇ ਉਹ ਵੇਦੀ ਦੇ ਦੁਆਲੇ ਹੋਈਆਂ ਨੇ, ਮੰਨਦੇ ਹੋ?
ਕੌਣ ਕਹਿੰਦਾ?
ਇਹ ਸੂਰਜ ਪ੍ਰਕਾਸ਼ ਵਾਲਾ ਕਹਿੰਦਾ ਜੀ, kavi santokh singh।
ਉਹ ਤੁਸੀਂ ਪਤਾ ਨਹੀਂ ਕਿਹੜਾ ਲੈ ਉੱਤੇ ਨਾਂ ਲਿਖਦਾ ਉਹਦਾ, ਇਹਦੇ ਬਾਰੇ ਮੈਨੂੰ ਕੁਛ, ਪਰ ਮੈਂ ਤਾਂ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਬੰਦ ਕਰ ਲਓ, ਇਹ ਬੰਦ ਕਰ ਲਓ, ਇਹ ਬੰਦ ਕਰ ਲਓ।
ਉਹੀ ਤੇ ਕਹਿ ਰਿਹਾ ਨਾ ਭਾਈ ਸਾਹਿਬ ਜੀ, ਮੈਂ ਉਹੀ ਤੇ ਕਹਿ ਰਿਹਾ। ਤੁਸੀਂ ਇਹ ਗੱਲ ਮੰਨਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦੇਵੀ ਦੀ ਆਰਾਧਨਾ ਕੀਤੀ 1-1.5 ਸਾਲ ਤੱਕ, ਤੁਸੀਂ ਮੰਨਦੇ ਹੋ ਇਹ ਗੱਲ?
ਕਿਹੜੀ ਦੇਵੀ ਦੀ ਕੀਤੀ ਰੱਬ ਨੇ?
ਉਹ ਜਿਹੜੀ ਦੁਰਗਾ ਦੇਵੀ ਸੀ, ਜਗਦੰਬੇ, ਜਗਦੰਬੇ ਦੁਰਗਾ, ਉਹਦੀ ਆਰਾਧਨਾ ਕੀਤੀ 1-1.5 ਸਾਲ ਤੱਕ, ਮੰਨਦੇ ਹੋ ਤੁਸੀਂ?
ਤੁਸੀਂ ਬੋਲ ਕੇ ਦੱਸੋ। ਹੂੰ ਹੂੰ ਕਿੱਥੇ ਲਿਖਿਆ ਇਹ?
ਹਾਂ, ਇਹ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ 9ਵੀਂ ਜਿਲਦ ਵਿੱਚ ਲਿਖਿਆ ਜੀ।
ਤੇ ਤੁਸੀਂ ਵਧੀਆ ਨਹੀਂ
ਹਾਂਜੀ,
ਚੰਡੀ ਦੀ ਵਾਰ ਫੜੀ, ਚੰਡੀ ਦੀ ਵਾਰ।
ਨਹੀਂ, ਮੈਨੂੰ ਮੇਰੀ ਗੱਲ ਦਾ ਜਵਾਬ ਦਿਓ ਪਹਿਲਾਂ।
ਮੇਰੀ ਗੱਲ ਸੁਣ, ਮੈਂ ਬੱਚਾ ਤੁਹਾਨੂੰ ਗੱਲ ਦੱਸਦਾ, ਉਹ ਤੁਹਾਨੂੰ ਦੱਸਦਾ ਕਿ ਚੰਡੀ ਦੀ ਵਾਰ ਨਹੀਂ ਤੂੰ ਉਹ ਯਾਰ ਉਹ ਤਾਂ ਆ ਕੇ ਅਨੰਦਪੁਰ ਸਾਹਿਬ ਸਾਰੀਆਂ ਦੇਵੀਆਂ ਵੀ ਝਾੜੂ।
ਆਰਾਧਨਾ ਕੀਤੀ, ਕੀ ਤੁਸੀਂ ਮੰਨਦੇ ਹੋ ਉਹਨਾਂ ਦੀ ਆਰਾਧਨਾ ਕੀਤੀ? ਮੰਨਦੇ ਹੋ? ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਕਰਦ ਜਿਹੜੀ ਸੀ, ਕੀ ਗੁਰੂ ਗੋਬਿੰਦ ਸਿੰਘ, ਹਾਂ, ਉਹੀ ਤਾਂ ਮੈਂ ਕਹਿ ਰਿਹਾ, ਉਹੀ ਤਾਂ ਕਹਿ ਰਿਹਾ, ਜੇ ਝਾੜੂ ਫੇਰਦੀਆਂ, ਕੀ ਤੁਸੀਂ ਇਹ ਗੱਲ ਮੰਨਦੇ ਹੋ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਆਰਾਧਨਾ ਕੀਤੀ, ਉਹਦੇ ਵਾਸਤੇ ਜੱਗ ਹਵਨ ਜੋ ਵੀ ਕੀਤਾ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਯਾਰ, ਉਹ ਤਾਂ ਆ ਕੇ ਸਾਰੀ ਉੱਥੇ ਝਾੜੂ ਫੇਰਦੇ, ਉੱਥੇ ਝਾੜੂ ਫੇਰਦੇ ਆ ਕੇ ਉੱਥੇ ਮੁੜ ਰਹੇ। ਨਹੀਂ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ।
ਨਹੀਂ ਮੰਨਦਾ ਨਾ? ਹਾਂ, ਨਹੀਂ ਮੰਨਦਾ ਨਾ, ਨਹੀਂ ਮੰਨਦੇ।
ਪਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇਹੀ ਗੱਲ ਅਸੀਂ ਨਹੀਂ ਮੰਨਦੇ, ਇਹੀ ਗੱਲ ਭਾਈ ਸਾਹਿਬ ਅਸੀਂ ਨਹੀਂ ਮੰਨਦੇ। ਪਰ ਗੁਰੂ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਜਿਹੜਾ ਲਿਖਾਰੀ ਹੈ, kavi sntokh g., ਮੇਰੀ ਗੱਲ ਸੁਣ ਲਓ, ਉਹ ਖੜ ਤੇ ਜਾਓ ਭਾਈ ਸਾਹਿਬ ਜੀ, ਤੁਸੀਂ ਵੀ ਨਹੀਂ ਮੰਨਦੇ, ਮੇਰੀ ਗੱਲ ਸੁਣੋ, ਤੁਸੀਂ ਨਹੀਂ ਮੰਨਦੇ, ਤੁਸੀਂ ਵੀ ਨਹੀਂ ਮੰਨਦੇ, ਮੈਂ ਵੀ ਨਹੀਂ ਮੰਨਦਾ।
ਹੁਣ ਤੁਸੀਂ ਇਹ ਨਾ ਪਾਤਾ ਚੰਡੀ ਦੀ ਵਾਰ ਫੜੀ ਕਦੀ? ਚੰਡੀ ਦੀ ਵਾਰ ਫੜੀ? ਮੇਰੀ ਗੱਲ ਸੁਣ, ਫੜੀ? ਉਹ ਮੇਰੀ ਗੱਲ ਸੁਣ, ਉਹ ਤੋਂ ਛੱਡੋ, ਉੱਥੋਂ ਛੱਡੋ, 10 10 ਮਿੰਟ ਬਣਿਆ ਚੰਡੀ ਦੀ ਵਾਰ ਫੜੀ। ਦੱਸੋ, ਮੈਨੂੰ ਦੱਸੋ, ਤੁਸੀਂ ਦੱਸੋ, ਇਹ ਤਾਂ ਹੈਗੀ ਕਾਰ ਚੰਡੀ ਦੀ ਵਾਰ ਫੜੀ, ਮੈਨੂੰ ਦੱਸੋ।
ਜਿਹੜੀ ਗੱਲ ਮੈਂ ਪੁੱਛਣ।